ਹਾਂਜੀ, ਕਿੱਦਾਂ ਸਾਰੇ ਵੀਰ ਭਰਾ? ਉਮੀਦ ਕਰਦਾ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਉਸ ਪ੍ਰਮਾਤਮਾ ਦੀ ਕਿਰਪਾ ਦੇ ਨਾਲ। ਇਸ ਵਾਲੀ ਵੀਡੀਓ ਦੇ ਵਿੱਚ ਮੇਰੇ ਵੀਰੋ ਇੱਕ ਉਹ ਖਿਡਾਰੀ ਬਾਰੇ ਦੱਸਣ ਜਾ ਰਿਹਾ ਮੈਂ ਤੁਹਾਨੂੰ। ਤੁਹਾਨੂੰ ਵੀ ਪਤਾ ਵੀ ਅੱਜ ਕੱਲ੍ਹ ਜਿਸ ਖਿਡਾਰੀ ਦਾ ਦੌਰ ਚੱਲਦਾ ਮੇਰੇ ਵੀਰੋ, ਮੁੰਡਾ ਲਗਾਤਾਰ ਹੀ ਕਈ ਵਾਰ ਤਾਂ ਬੈਸਟ ਬਣਦਾ ਜਦੋਂ ਖੇਡਣ ਲੱਗ ਜਾਂਦਾ। ਇਹ ਤੋਂ ਬਾਅਦ ਜਿੰਨੇ ਮੈਚ ਖੇਡਦਾ ਹਰ ਰੋਜ਼ ਹੀ ਮੇਰੇ ਵੀਰੋ ਉਹ ਖਿਡਾਰੀ ਬੈਸਟ ਬਣਦਾ। ਅੱਜ ਕੱਲ੍ਹ ਤਾਂ ਇਦਾਂ ਹੀ ਹੋ ਰਿਹਾ। ਮੇਰੇ ਖਿਆਲ ਨਾਲ ਅੱਜ ਖੈਰੇ ਮਾਝੇ 'ਚ ਕੱਪ ਹੋਇਆ MLK ਦਾ ਤੇ ਅੱਜ ਵੀ ਮੇਰੇ ਵੀਰੋ ਉਹ ਖਿਡਾਰੀ ਬੈਸਟ ਬਣਿਆ। ਪਿੱਛੇ ਲਗਾਤਾਰ ਹੀ ਜਦੋਂ ਦਾ ਖੇਡਦਾ ਆ ਰਿਹਾ, ਕਿਤੇ ਟਰੈਕਟਰ ਵਾਲੇ ਕੱਪ ਤੇ ਹਰ ਕੱਪ ਦਾ ਬੈਸਟ, 10 ਟਰੈਕਟਰ ਜਿੱਤ ਲਿਆ ਮੁੰਡੇ ਨੇ। 19 ਸਾਲ ਦੀ ਉਮਰ ਆ ਜੋ ਇਹ ਕਰ ਰਿਹਾ ਮੇਰੇ ਵੀਰੋ ਇੰਨੀ ਉਮਰ ਦੇ ਵਿੱਚ। ਨਹੀਂ ਵੱਡੇ ਵੱਡੇ ਜੋ ਹੈ ਕਈ ਜੋ ਹੈ ਵੀਰਾਂ ਤੋਂ ਕੁਛ ਨਹੀਂ ਹੋ ਪਾਉਂਦਾ, ਪਰ ਇਹ ਜੋ ਹੈ ਮੇਰੇ ਵੀਰੋ ਇਹਨੇ ਦੱਸਿਆ ਵੀ ਮੈਂ ਮਿਹਨਤ ਕਰਕੇ ਇਸ ਮਕਾਮ ਤੇ ਪਹੁੰਚਿਆ। ਮੈਂ ਕਈ ਵਾਰ ਦੇਖਿਆ ਆਪਾਂ ਕਈ ਕੱਪਾਂ ਤੇ ਮੇਰੇ ਵੀਰੋ shillu ਹਰਿਆਣੇ ਵਾਲਾ ਕੱਲਾ ਹੀ ਜਾਫੀ ਹੁੰਦਾ, ਨਾਲ ਜੋ ਹੈ ਤਕੜੇ ਰੇਡਰ ਲੈ ਲੈਂਦਾ ਤੇ ਮੇਰੇ ਵੀਰੋ ਕੱਲਾ ਹੀ 12-12 13-13 ਜੱਫੇ ਇੱਕ ਮੈਚ ਦੇ ਵਿੱਚ ਲਾ ਦਿੰਦਾ। ਨਹੀਂ ਇੰਨੀ ਉਮਰ 'ਚ ਮੇਰੇ ਵੀਰੋ ਇੰਨਾ ਸਟੈਮਿਨਾ, ਇੰਨਾ ਹੀ ਜੋ ਹੈ ਥਕਾਵਟ ਨਹੀਂ ਕਈ ਵਾਰ ਮੰਨਦਾ। ਦਰਸ਼ਕ ਕਹਿੰਦੇ ਇਹ ਥੱਕਦਾ ਕਿਉਂ ਨਹੀਂ, ਇਹ ਅੱਕਦਾ ਕਿਉਂ ਨਹੀਂ? ਇਹ ਮਿਹਨਤ ਆ ਮੇਰੇ ਵੀਰੋ, ਇਹ ਮਿਹਨਤ ਦੇ ਕਰਕੇ ਇਸ ਮੁਕਾਮ ਤੇ ਅੱਜ ਹਰਿਆਣੇ ਵਾਲਾ shillu ਪਹੁੰਚਿਆ ਹੋਇਆ। ਤੇ ਇਹ ਜੋ ਹੈ ਪਹਿਲਾਂ ਪਿਛਲੇ ਕੁਝ ਕੁ ਦਿਨ ਪਹਿਲਾਂ ਮੇਰੇ ਵੀਰੋ ਵਿਆਹ ਬੰਧਨ ਦੇ ਵਿੱਚ ਵੀ ਵੱਜਿਆ।
ਵੀ ਜੋ ਹੈ ਦਿਲ ਤੋਂ
ਮੁਬਾਰਕਾਂ ਦਿੰਨੇ ਆ, ਇਦਾਂ ਹੀ ਮਿਹਨਤ ਕਰਦਾ ਰਹੇ ਮੇਰੇ ਵੀਰੋ, ਹਜੇ ਤਾਂ ਹੋਰ ਮਕਾਮ ਪਾਉਣੇ ਆ, ਹਜੇ ਤਾਂ ਮੇਰੇ ਵੀਰੋ ਹੋਰ ਉੱਪਰ ਜਾਊਗਾ ਹਰਿਆਣੇ ਵਾਲਾ। ਬਾਕੀ ਸਪੋਰਟ ਕਰਿਆ ਕਰੋ, ਸਾਰੇ ਹੀ ਆ ਖਿਡਾਰੀ ਆ ਜੋ ਮਿਹਨਤ ਕਰਕੇ ਪਹੁੰਚੇ ਆ, ਹਰ ਇੱਕ ਮੇਰੇ ਵੀਰੋ ਖਿਡਾਰੀ ਆ, ਪਰ ਜੋ ਇੰਨੀ ਉਮਰ ਦੇ ਵਿੱਚ ਜੋ ਕਰ ਜਾਂਦਾ ਉਹ ਵੱਖਰਾ ਹੁੰਦਾ ਮੇਰੇ ਵੀਰੋ, ਉਹ ਵੱਖਰਾ ਹੀ ਹੁੰਦਾ। ਅਸੀਂ ਮਿਲਦੇ ਆ ਨਵੀਂ ਵੀਡੀਓ ਦੇ ਵਿੱਚ। ਨਵੇਂ ਆਏ ਆ ਤਾਂ ਜ਼ਰੂਰ ਸਬਸਕ੍ਰਾਈਬ ਕਰਿਓ। ਲਗਾਤਾਰ ਪਹਿਲਾਂ ਬੈਸਟ ਬਣਨ ਦਾ ਰਿਕਾਰਡ ਪੈਦਾ ਕੀਤਾ, ਫਿਰ ਲਗਾਤਾਰ ਜਿਉਂਦਾ ਹੁਣ ਖੇਡ ਆ ਰਿਹਾ, 7-8 ਦਿਨ ਹੋ ਗਏ ਜਦੋਂ ਵੀ ਖੇਡਦਾ। ਮੇਰੇ ਵੀਰੋ ਇਹ ਤੁਹਾਨੂੰ ਕਹਿਣਾ ਸੀਗਾ, ਜੇ ਤੁਹਾਨੂੰ ਹਰਿਆਣੇ ਵਾਲ ਦੀ ਵੀ ਖੇਡ ਵਧੀਆ ਲੱਗਦੀ ਆ ਮੁੰਡੇ ਦੀ, ਲਾਈਕ ਜ਼ਰੂਰ ਕਰਕੇ ਜਾਇਓ, ਸ਼ੇਅਰ ਕਰ ਦਿਓ ਹੋਰ ਵੀਰਾਂ ਤਾਈਂ।
ਬਾਕੀ ਬੈਸਟ ਹੁੰਦਾ।
ਧੰਨਵਾਦ।